ਦੀਪੂ ਜੀ, ਅੱਜ ਇੱਥੇ ਤੁਸੀਂ ਹੈਪੀ ਜੀ ਦੀ ਜੁਆਇਨਿੰਗ ਕਰਾਈ ਹੈ ਤਲਵਾੜਾ ਵਿੱਚ। ਤੁਸੀਂ ਬੜੀ ਦੇਰ ਤੋਂ ਇਸ ਪਾਰਟੀ ਨਾਲ ਜੁੜੇ ਹੋ ਤੇ ਅਹ, ਕੀ ਤੁਸੀਂ ਸਮਝਦੇ ਹੋ ਕਿ ਹੈਪੀ ਜੀ ਨੂੰ ਜੋੜ ਕੇ ਤੁਹਾਡੀ ਪਾਰਟੀ 'ਚ ਜਿਹੜਾ ਵਾਧਾ ਹੋਇਆ?
ਹਾਂਜੀ ਸਰ, ਮੈਂ ਤਾਂ ਪਹਿਲਾਂ ਧੰਨਵਾਦ ਕਰਦਾ ਸਰ ਕਿ ਆਪਣੀ ਪਾਰਟੀ ਦਾ, ਸ਼ਿਵ ਸੈਨਾ ਏਕਨਾਥ ਸ਼ਿੰਦੇ ਗਰੁੱਪ ਤੋਂ ਮੈਂ ਸੰਨੀ ਸਰ। ਤੇ ਸਰ, ਆਪਾਂ ਅੱਜ ਹੈਪੀ ਨੂੰ ਪਾਰਟੀ ਜੁਆਇਨ ਕਰਾਈ ਹੈ ਤੇ ਆਪਾਂ ਚਾਹੁੰਦੇ ਆ ਵੀ ਸਾਡੀ ਮਤਲਬ ਜਿਹੜੀ ਦੇਸ਼ ਦੀ ਉਹ ਹੈਗੀ ਆ ਸ਼ਹਿਰ ਦੀ, ਤੇ ਹੈਪੀ ਅੱਗੇ ਲੈ ਕੇ ਜਾਊਗਾ ਉਸ ਚੀਜ਼ ਨੂੰ। ਤੇ ਆਪਾਂ ਹੈਪੀ ਦਾ ਧੰਨਵਾਦ ਕਰਦੇ ਆ ਬਹੁਤ ਜ਼ਿਆਦਾ ਕਿ ਆਪਾਂ ਅੱਜ ਇਹਨੂੰ ਆਪਣਾ ਜ਼ਿਲ੍ਹੇ ਦਾ ਪ੍ਰਧਾਨ ਲਾਇਆ ਤੇ ਜਿਹਦੇ ਵਿੱਚ ਅੱਗੇ ਪਾਰਟੀ ਨੂੰ ਬਹੁਤ ਅੱਗੇ ਲੈ ਕੇ ਜਾ ਸਕਦਾ।
ਕੀ ਆਉਣ ਵਾਲੀਆਂ ਚੋਣਾਂ ਦੇ ਵਿੱਚ ਨਗਰ ਕੌਂਸਲ ਦੇ ਵਿੱਚ ਆਪਣੇ ਉਮੀਦਵਾਰ ਖੜੇ ਕਰੋਗੇ?
ਹਾਂਜੀ, ਸਾਡੀ ਮਤਲਬ ਪਾਰਟੀ ਦਾ ਜੇ ਹੁਕਮ ਸਾਨੂੰ ਜਾਰੀ ਹੋਊਗਾ ਤੇ ਸਰ ਆਪਾਂ ਜ਼ਰੂਰ ਲੜਾਂਗੇ।
ਬੰਟੀ ਜੀ, ਅੱਜ ਅ, ਤੁਸੀਂ ਉਚੇਚੇ ਤੌਰ ਤੇ ਤਲਵਾੜਾ ਵਿਖੇ ਪਹੁੰਚੇ ਹੋ ਤੇ ਹੈਪੀ ਜੀ ਨੂੰ ਤੁਸੀਂ ਇੱਥੇ ਜ਼ਿਲ੍ਹੇ ਦੇ ਪ੍ਰਧਾਨ ਵਜੋਂ ਨਿਯੁਕਤ ਕੀਤਾ ਤੇ ਤੁਹਾਡੀਆਂ ਜਿਹੜੀਆਂ ਐਕਟੀਵਿਟੀਜ਼ ਹੈ ਸਾਡੇ ਕੰਢੀ ਖੇਤਰ ਹੋਵੇ ਜਾਂ ਮੁਕੇਰੀਆਂ ਵਿਧਾਨ ਸਭਾ, ਇਹਦੇ ਵਿੱਚ ਕਾਫੀ ਵੇਖਣ ਨੂੰ ਮਿਲੀਆਂ। ਤੇ ਤਲਵਾੜਾ ਵਿੱਚ ਤੁਸੀਂ ਪਹੁੰਚ ਕੇ ਇਕੱਠ ਬਾਰੇ ਕੀ ਕਹਿਣਾ ਚਾਹੁੰਦੇ ਹੋ ਤੇ ਜਿਹੜੇ ਵੀ ਯੂਥ ਤੁਸੀਂ ਅੱਜ ਜੋੜੇ ਹੈ, ਇਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਪਹਿਲੇ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਜੀ, ਜੈ ਮਹਾਕਾਲ। ਅੱਜ ਦਾ ਜਿਹੜਾ ਯੂਥ ਵੱਲੋਂ ਇਕੱਠ, ਹਰਜਿੰਦਰ ਪਾਲ ਹੈਪੀ ਜੀ ਨੂੰ ਆਪਾਂ ਜ਼ਿਲ੍ਹਾ ਦਾ ਜਿਹੜਾ ਯੂਥ ਦਾ ਪ੍ਰਧਾਨ ਲਾਇਆ, ਸਾਡੇ ਪੰਜਾਬ ਪ੍ਰਧਾਨ ਹਰੀਸ਼ ਸਿੰਗਲਾ ਜੀ, ਸਾਡੇ ਪੰਜਾਬ ਕਾਰਜਕਾਰਨੀ ਪ੍ਰਧਾਨ ਰੋਹਿਤ ਜੋਸ਼ੀ ਜੀ, ਲੀਗਲ ਸੈੱਲ ਦੇ ਪੰਜਾਬ ਪ੍ਰਧਾਨ ਦਵਿੰਦਰ ਰਾਜਪੂਤ ਜੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸੋ ਆਉਣ ਵਾਲਾ ਤੁਹਾਨੂੰ ਪਤਾ ਟਾਈਮ ਜਿਹੜਾ ਉਹ ਯੂਥ ਦਾ ਹੀ ਹੈ, ਤੇ ਇੰਨਾ ਯੂਥ ਦਾ ਇਕੱਠ ਕਰਨਾ, ਇੰਨੇ ਬੰਦੇ ਨੂੰ ਨਾਲ ਜੋੜਨਾ ਇੱਕ ਸੱਚੇ ਤੇ ਸੁੱਚੇ ਬੰਦੇ ਦਾ ਪ੍ਰਤੀਕ ਹੈ। ਸੋ ਸਾਨੂੰ ਬਹੁਤ ਹੀ ਖੁਸ਼ੀ ਹੈ ਕਿ ਅੱਜ ਜਿਹੜੇ ਹੈਪੀ ਭਾਈ ਸਾਡੇ ਨਾਲ ਜੁੜੇ ਨੇ। ਸੋ ਸਾਨੂੰ ਇਹਨਾਂ ਤੇ ਪੂਰੀ ਆਸ ਅਤੇ ਮਾਣ ਹੈ ਕਿ ਇਹ ਦਿਨ ਦੁਗਣੀ ਰਾਤ ਚੌਗੁਣੀ ਕਰਕੇ ਜਿਹੜੀ ਟੀਮ ਹੈ ਉਹਨੂੰ ਬੁਲੰਦੀਆਂ ਤੱਕ ਲੈ ਕੇ ਜਾਣਗੇ।
ਨਗਰ ਕੌਂਸਲ ਮੁਕੇਰੀਆਂ ਔਰ ਤਲਵਾੜਾ ਦੇ ਵਿੱਚ ਵੀ ਆਪਣੀ ਪਾਰਟੀ ਕੀ ਅਗਲੀਆਂ ਚੋਣਾਂ ਲੜਨ ਜਾ ਰਹੀ ਹੈ?
ਬਿਲਕੁਲ ਜੀ, ਜੇ ਸਾਡੇ ਪੰਜਾਬ ਪ੍ਰਧਾਨ ਜੀ ਦਾ ਹੁਕਮ ਹੋਏਗਾ ਤੇ ਜ਼ਰੂਰ ਲੜੀ ਜਾਣਗੇ।